ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life ਧੀਮਾਨ ਚੈਨਲ ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ ਤੁਸੀਂ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਇਹ ਹੈਗਾ ਜੀ ਸਵੇਰ ਦਾ ਟਾਈਮ, ਮੈਂ ਰਸੋਈ ਵਗੈਰਾ ਸਾਰੀ ਸਾਫ਼ ਕਰ ਦਿੱਤੀ ਸੀ ਤੇ ਬਾਹਰੋਂ ਵਿਹੜੇ ਦੇ ਵਿੱਚੋਂ ਵੀ ਝਾੜੂ ਵਗੈਰਾ ਲਾ ਲਿਆ ਸੀ ਤੇ ਹੁਣ ਮੇਰੀ ਕਮਰੇ ਦੀ ਵਾਰੀ ਰਹਿ ਗਈ ਸੀ ਤੇ ਕਮਰਾ ਮੈਂ ਸਾਰਾ ਕਰ ਦਿੱਤਾ ਕਲੀਨ ਕਲੀਨ। ਤੇ ਬਾਕੀ ਝਾੜੂ ਕੱਢਣਾ ਮੇਰਾ ਰਹਿ ਗਿਆ ਸੀ, ਝਾੜੂ ਮੈਂ ਕੱਢ ਰਹੀ ਹਾਂ ਹੁਣ। ਤੇ ਅੱਜ ਮੈਂ ਫਟਾਫਟ ਕੰਮ ਤਾਂ ਕੀਤੇ ਨੇ ਕਿਉਂਕਿ ਅੱਜ ਆਉਣਾ ਸਾਡੇ ਮੰਮੀ ਜੀ ਤੇ ਮਾਮੀ ਜੀ ਨੇ। ਮਾਮੀ ਜੀ ਮੇਰੇ ਪਹਿਲੀ ਵਾਰ ਆਉਣਗੇ ਤੇ ਉਹਨਾਂ ਦੇ ਆਉਣ ਕਰਕੇ ਮੈਂ ਫਟਾਫਟ ਕੰਮ ਨਿਬੇੜ ਰਹੀ ਹਾਂ, ਹੈ ਨਾ। ਤੇ ਮੈਂ ਕਿਹਾ ਜਦੋਂ ਆ ਗਏ ਤੇ ਬਹਿ ਕੇ ਗੱਲਾਂ ਬਾਤਾਂ ਕਰ ਲਾਂਗੇ, ਹੈ ਨਾ, ਜੇ ਕੰਮ ਹੋਏ ਹੋਣਗੇ। ਜੇ ਕੰਮ ਹੀ ਇੱਦਾਂ ਪਏ ਰਹਿ ਗਏ ਤਾਂ ਨਾ ਕੋਈ ਗੱਲ ਹੋਣੀ ਨਾ ਬਾਤ ਹੋਣੀ, ਕਿਉਂਕਿ ਮਾਮੀ ਜੀ ਤੇ ਮੰਮੀ ਜੀ ਕਹਿੰਦੇ ਕਹਿੰਦੇ ਅਸੀਂ ਮੁੜਨਾ ਸ਼ਾਮ ਨੂੰ। ਤੇ ਦੇਖਦੀ ਹਾਂ, ਉਹਨਾਂ ਨੂੰ ਕਹੂੰਗੀ ਭਈ ਇੱਕ ਰਾਤ ਤਾਂ ਲਗਾਓ, ਹੈ ਨਾ। ਤੇ ਮੈਂ ਕਿਹਾ ਚੱਲ ਫਟਾਫਟ ਕੰਮ ਕਰ ਲੈਂਦੀ ਹਾਂ। ਤੇ ਬੱਚੇ ਗਏ ਬਾਗੇ ਸੀ ਸਕੂਲ ਤੇ 12 ਕੁ ਵਜੇ ਦੇ ਕਰੀਬਨ ਆ ਜਾਣਗੇ ਮਾਮੀ ਜੀ ਤੇ ਮੰਮੀ ਮੇਰੇ। ਤੇ ਕਈ ਦਿਨਾਂ ਤੋਂ ਕਹਿ ਰਹੇ ਸੀ ਮਾਮੀ ਜੀ ਮਿਲਣ ਨੂੰ। ਮੈਂ ਕਿਹਾ ਚੱਲ, ਮੈਂ ਕਿਹਾ ਮੰਮੀ ਨੂੰ ਇਹ ਵੀ ਚੱਲ ਤੁਸੀਂ ਲੈ ਆਇਓ, ਹੈ ਨਾ, ਮਾਮੀ ਨੂੰ ਘਰ ਦਾ ਪਤਾ ਨਹੀਂ ਹੈਗਾ। ਤੇ ਇਸ ਲਈ ਫਿਰ ਮੰਮੀ ਲੈ ਕੇ ਆਉਣਗੇ ਮਾਮੀ ਜੀ ਨੂੰ ਨਾਲ। ਤੇ ਇਸ ਲਈ ਫਟਾਫਟ ਸਾਰੀ ਮੇਰੀ ਡੀਪ ਕਲੀਨਿੰਗ ਹੋ ਗਈ ਸੀ। ਤੇ ਬਾਕੀ ਜੋ ਮੇਰੇ ਕੰਮ ਰਹਿ ਗਏ, ਕੱਪੜੇ ਵਗੈਰਾ ਰਹਿੰਦੇ ਨੇ ਤੇ ਬਾਕੀ ਭਾਂਡੇ ਵਗੈਰਾ ਰਹਿੰਦੇ ਨੇ, ਤੇ ਉਹ ਮੈਂ ਫਟਾਫਟ ਮਾਂਜ ਲੂੰਗੀ। ਤੇ ਇਸ ਤੋਂ ਬਾਅਦ ਫਿਰ ਮੈਂ ਕਰੂੰ ਥੋੜ੍ਹਾ ਜਿਹਾ ਸਿਲਾਈ ਦਾ ਕੰਮ, ਕਿਉਂਕਿ ਸਿਲਾਈ ਦਾ ਕੰਮ ਵੀ ਮੈਨੂੰ ਇੱਦਾਂ ਵੀ ਫਟਾਫਟ ਨਿਬੇੜ ਦੇਵਾਂ, ਹੈ ਨਾ। ਤੇ ਫਿਰ ਦੁਪਹਿਰ ਦਾ ਰੋਟੀ ਟੁੱਕ ਵੀ ਕਰਨਾ, ਦਾਲ ਵਗੈਰਾ ਵੀ ਧਰਨੀ ਆ। ਤੇ ਬਾਕੀ ਫਿਰ ਜਦੋਂ ਮਤਲਬ ਕਿ ਮੰਮੀ ਹੋਰ ਆਉਣਗੇ ਫਿਰ ਕੋਈ ਕੰਮ ਵੀ ਨਹੀਂ ਹੋਣਾ ਹੈਗਾ। ਇਸ ਲਈ ਮੈਨੂੰ ਫਟਾਫਟ ਲੱਗਿਆ ਪਿਆ ਸੀ ਸਫਾਈ ਦਾ। ਤੇ ਚਲੋ ਜੀ, ਜਦੋਂ ਮਾਮੀ ਜੀ ਹੋਰ ਆ ਗਏ ਫਿਰ ਗੱਲ ਕਰਦੇ ਹਾਂ।
ਆ ਗਏ ਨੇ। ਇੱਧਰ ਮੇਰੀ ਮਾਮੀ ਜੀ ਨੇ, ਹੈਲੋ ਹਾਈ ਕਰੋ ਮਾਮੀ। ਇੱਧਰ ਮੇਰੀ ਮੰਮੀ ਬੈਠੇ ਨੇ ਤੇ ਇਹ ਹੋਗਾ ਸਾਡਾ ਕਿਊਟ ਜਿਹਾ ਬੱਚਾ। ਤੇ ਹੁਣੀ ਆਏ ਨੇ, ਆ ਕੇ ਹਲੇ ਪਾਣੀ ਉਹ ਪੀਤਾ।
ਪਾਣੀ ਪੀਤਾ ਜੀ ਇਹਦੇ।
ਹਾਂ, ਪਾਣੀ ਪੀਤਾ ਤੇ ਫਿਰ ਇਹ ਤੋਂ ਬਾਅਦ ਚ ਕਰਦੇ ਆ ਚਾਹ। ਚਾਹ ਕਰਕੇ ਫਿਰ ਬਣਾਵਾਂਗੇ ਰੋਟੀ ਟੁੱਕ। ਮਾਮੀ ਲੈ ਕੇ ਆਏ ਨੇ ਸੂਟ ਮੇਰਾ।
ਭੈਣੇ, ਆਪਣੇ ਆ ਤੇਰਾ ਨੇ, ਆ ਤੇਰੀ ਸੱਸ ਦਾ ਨੇ।
ਅੱਛਾ, ਆ ਮੇਰਾ ਸੂਟ ਆ ਤੇ ਆ ਹੋ ਗਈ ਮੇਰੀ ਸੱਸ ਦਾ ਸੂਟ। ਠੀਕ ਆ। ਆ ਮੰਮੀ ਕੱਢ ਕੇ ਲਿਆਏ ਨੇ ਖੋਆ ਮੇਰੇ ਵਾਸਤੇ।
ਬੋਟੀ ਕਿੱਧਰ ਗਈ ਮੇਰੀ?
ਮੈਂ ਦਿਖਾ ਦਿੰਦੀ ਆ।
ਅੰਦਰ ਲੈ ਕੇ
ਮੈਂ ਦਿਖਾਉਂਦੀ ਆ। ਤੇ ਆ ਦੇਖੋ, ਇਹ ਆਇਆ ਖੋਆ ਮੰਮੀ ਦਾ ਪਿਆਰ ਦਾ, ਦੇਖ ਹੱਥਾਂ ਨਾਲ ਕੱਢਿਆ ਹੋਇਆ ਖੋਆ।
ਖੋਲ ਕੇ ਵਿਖਾ ਦੋ ਭਾਈ।
ਹਾਂ, ਇਹ ਖੋਆ ਲਈ ਆ ਮੰਮੀ ਕੱਢ ਕੇ। ਤੇ ਲੋ ਜੀ, ਹੁਣ ਬਣਾਉਂਦੇ ਆਪਾਂ ਚਾਹ। ਚਾਹ ਬਣਾ ਕੇ ਫੇਰ ਤੁਹਾਡੇ ਨਾਲ ਗੱਲਾਂ ਬਾਤਾਂ ਕਰਵਾਵਾਂਗੇ।
ਬਾਏ।
ਜੀ। ਆਪਣੀ ਇੱਧਰ ਬਣ ਗਈ ਹੈ ਚਾਹ। ਤੇ ਲੋ ਜੀ, ਇੱਧਰ ਬਣਾਤੀ ਆਪਾਂ ਨੇ ਚਾਹ ਤੇ ਇੱਧਰ ਬਿਸਕੁਟ ਭੁਜੀਆ ਤੇ ਇੱਧਰ ਧਰੀ ਹੋਈ ਹੈ ਆਪਣੀ ਦਾਲ। ਮੈਂ ਕਿਹਾ ਦਾਲ ਨੂੰ ਚੱਲ ਬਾਅਦ ਚੋਂ ਤੜਕਾ ਲਗਾ ਲਾਂਗੇ ਹਨਾ, ਪਹਿਲਾਂ ਚਾਹ ਦੇ ਦਾਨੇ ਆ। ਤੇ ਲੋ ਜੀ, ਚਾਹ ਆਪਾਂ ਲੈ ਜਾਂਦੇ ਆਪਾਂ ਹੁਣ ਅੰਦਰ।
ਤੇ ਮੈਂ ਚਾਹ ਵਗੈਰਾ ਮੰਮੀ ਹੋਰਾਂ ਨੂੰ ਦੇ ਦਿੱਤੀ ਸੀ ਤੇ ਫਿਰ ਵੀਡੀਓ ਸ਼ੂਟ ਕਰਨ ਲੱਗ ਗਈ ਸੀ ਤੇ ਵੀਡੀਓ ਮੈਥੋਂ ਜ਼ਿਆਦਾ ਸ਼ੂਟ ਨਹੀਂ ਹੋਈ ਹੈਗੀ। ਇਸ ਤੋਂ ਬਾਅਦ ਜੀ ਫਿਰ ਅਸੀਂ ਕਰੀਆਂ ਗੱਲਾਂ ਬਾਤਾਂ। ਤੇ ਚਲੋ ਜੀ, ਬਾਕੀ ਰੋਟੀ ਟਾਈਮ ਰੋਟੀ ਵਗੈਰਾ ਖਵਾ ਦਿੱਤੀ ਸੀ ਮੰਮੀ ਹੋਰਾਂ ਨੂੰ, ਮਾਮੀ ਹੋਰਾਂ ਨੂੰ। ਤੇ ਫਿਰ ਰੋਟੀ ਟੁੱਕ ਖਵਾ ਕੇ ਫਿਰ ਉਸ ਤੋਂ ਬਾਅਦ ਮਾਂਜੇ ਭਾਂਡੇ ਮੈਨੇ ਤੇ ਫਿਰ ਮੈਂ ਬਹਿ ਗਈ ਸੀ ਸਿਲਾਈ 'ਤੇ। ਤੇ ਇੱਧਰ ਬੈਠੀ ਸੀ ਮਾਮੀ, ਮੰਮੀ, ਮੈਂ ਲੱਗ ਗਈ ਸਟਿਚਿੰਗ ਕਰਨ ਤੇ ਮੰਮੀ ਕਹਿੰਦੇ ਮੈਨੂੰ ਇੰਨਾ ਸਬਜ਼ੀ ਦੇ ਦੇ, ਚੱਲ ਮੈਂ ਸਬਜ਼ੀ ਕੱਟ ਦਿੰਦੀ ਹਾਂ।
ਤੇ ਮੈਂ ਕਰਦੀ ਸਟਿਚਿੰਗ।
ਤੇ ਸਬਜ਼ੀ ਦੁਪਹਿਰੇ ਤਾਂ ਬਣਾਈ ਸੀ ਮੈਂ ਮੂੰਗੀ ਛੋਲੇ ਤੇ ਸ਼ਾਮ ਨੂੰ ਬਣਾਈ ਸੀ ਮੈਂ ਗਾਜਰ, ਮਟਰ ਤੇ ਆਲੂ। ਤੇ ਫਿਰ ਸਬਜ਼ੀ ਵਗੈਰਾ ਬਣਾ ਦਿੱਤੀ ਸੀ ਮੰਮੀ ਨੇ। ਤੇ ਇੱਧਰ ਸ਼ਾਮ ਨੂੰ ਅਸੀਂ ਫਿਰ ਪੈ ਗਏ ਸੀ ਤੇ ਬਾਕੀ ਸ਼ਹਿਰ ਵਗੈਰਾ ਅਸੀਂ ਕਰਿ ਆਏ ਸੀ। ਤੇ ਮੈਥੋਂ ਵੀਡੀਓ ਬਣਾਉਣ ਦਾ ਬਿਲਕੁਲ ਟਾਈਮ ਨਹੀਂ ਲੱਗਿਆ। ਤੇ ਇੱਧਰ ਮੰਮੀ ਬੈਠੇ ਨੇ, ਮੰਮੀ ਦਾ ਹੱਥ ਨਾ ਥੋੜ੍ਹਾ ਜਿਹਾ ਮਤਲਬ ਕਿ ਉਹ ਉਂਗਲਾਂ ਜਿਹੀਆਂ ਸੁੰਨ ਹੋ ਜਾਂਦੀਆਂ ਨੇ, ਪਤਾ ਨਹੀਂ ਕੀ ਗੱਲ ਆ ਹੈ ਨਾ। ਮੈਂ ਮੰਮੀ ਨੂੰ ਕਿਹਾ ਵੀ ਤੂੰ ਚੰਗੇ ਡਾਕਟਰ ਨੂੰ ਦਿਖਾ ਹੈ ਨਾ। ਤੇ ਮੰਮੀ ਮੈਨੂੰ ਦਿਖਾਉਣ ਲੱਗ ਗਏ ਸੀ ਵੀ ਆਹ ਦੇਖ, ਮੇਰਾ ਹੱਥ ਇੱਥੋਂ ਸੁੰਨ ਹੋ ਜਾਂਦਾ ਤੇ ਤੈਨੂੰ ਪਤਾ ਨਹੀਂ ਹੈਗਾ ਵੀ ਮਤਲਬ ਕਿ ਗੌਰ ਜੀ ਮੈਨੇ ਘੱਟ ਹੀ ਕੀਤੀ, ਚੱਲ ਨੋਰਮਲ ਹੀ ਹੁੰਦਾ ਹੋਊਗਾ। ਤੇ ਲਓ ਜੀ, ਇੱਧਰ ਨਾਲੇ ਬੈਠੇ ਸਰਦਾਰ ਜੀ ਫਿਲਮ ਦੇਖਦੇ ਸੀ, ਇਹ ਬੈਠੇ ਨੇ ਸਰਦਾਰ ਜੀ ਇੱਧਰ। ਤੇ ਸਿਮਰਨ ਲੱਗਿਆ ਪਿਆ ਸੀ ਸ਼ੀਸ਼ੇ ਵਿੱਚ ਦੇਖਣ ਵੀ ਮੇਰੀ ਅੱਖ ਦੇ ਵਿੱਚ ਕੀ ਪੈ ਗਿਆ। ਤੇ ਦੇਖੋ ਕਿੱਦਾਂ ਕਰੀ ਜਾਂਦਾ ਹੈ ਨਾ। ਦੇਖੋ ਜੀ, ਜਦੋਂ ਕੋਈ ਰਿਸ਼ਤੇਦਾਰ ਵਗੈਰਾ ਆ ਜਾਂਦਾ ਤਾਂ ਕੰਮ ਬਹੁਤ ਜ਼ਿਆਦਾ ਵੱਧ ਜਾਂਦੇ ਨੇ ਹੈ ਨਾ। ਫਿਰ ਕੰਮ ਦੇ ਵਿੱਚ ਹੀ ਆਪਣਾ ਟਾਈਮ ਲੰਘ ਗਿਆ ਅਤੇ ਗੱਲਾਂ ਬਾਤਾਂ ਕਰਨ ਦਾ ਬਿਲਕੁਲ ਟਾਈਮ ਨਹੀਂ ਲੱਗਦਾ ਹੈਗਾ। ਦੇਖੋ, ਬਹੁਤ ਜ਼ਿਆਦਾ ਗਾਹ ਪੈ ਗਿਆ ਸੀ ਅਤੇ ਮੈਥੋਂ ਜ਼ਿਆਦਾ ਵੀਡੀਓ ਸ਼ੂਟ ਨਹੀਂ ਹੈਗੀ, ਜਿੰਨੀ ਕਿ ਮੈਥੋਂ ਵੀਡੀਓ ਸ਼ੂਟ ਹੋਈ ਆ ਉਹ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਤੀ। ਤੇ ਦੇਖੋ, ਜਦੋਂ ਮਤਲਬ ਕਿ ਕੰਮ ਜ਼ਿਆਦਾ ਹੁੰਦੇ ਨੇ, ਆਏ ਗਏ ਤੋਂ ਹੀ ਕੰਮ ਜ਼ਿਆਦਾ ਹੁੰਦੇ ਨੇ, ਉੱਦਾਂ ਤਾਂ ਮੈਂ ਵਿਹਲੇ ਹੀ ਰਹਿੰਦੀ ਹਾਂ ਹੈ ਨਾ। ਤੇ ਬਾਕੀ ਅਸੀਂ ਸਾਰੇ ਬੈਠੇ ਬਸ ਫਿਲਮ ਦੇਖਦੇ ਸੀ, ਪੰਜਾਬੀ ਫਿਲਮ ਚੱਲਦੀ ਸੀ। ਮੈਂ ਕਿਹਾ ਚੱਲ ਫਿਲਮ ਦੇਖ ਲੈਂਦੇ ਥੋੜ੍ਹੀ ਬਹੁਤੀ ਹੈ ਨਾ। ਤੇ ਮੰਮੀ ਸੌਂ ਗਏ ਸੀ। ਮੰਮੀ ਕਹਿੰਦੀ ਚੱਲ ਮੈਂ ਪੈ ਜਾਣੀ ਆ ਹੈ ਨਾ, ਵੀ ਸੁਬਾਹ ਜਲਦੀ ਉੱਠਣਾ, ਵੀ ਸਵੇਰੇ ਸਾਜਰੇ ਜਾਣਾ ਹੈ ਨਾ। ਤੇ ਲਓ ਜੀ, ਇੱਧਰ ਅਸੀਂ ਬਸ ਹੁਣ ਪੈਣ ਦੀ ਤਿਆਰੀ ਸੀ।